ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਕਦੇ ਸ਼ਕਲ ਵੇਖੀ ਨਹੀਂ ਯਾਰ, ਫਿਰ ਆਈਂ ਹੱਥ ਮਾਰ ਮੂਰ ਲਈਦਾ। ਚਲੋ ਕੋਈ ਨਾ, ਵਾਹਿਗੁਰੂ ਕਿਰਪਾ ਕਰਨ। ਇਹ ਤਾਂ ਇੱਕ ਜਿਵੇਂ ਕਹਿੰਦੇ ਨੇ ਮਿੱਟੀ ਹੈ ਸਰੀਰ ਤਾਂ। ਦੋਸਤੋ ਦੇਖ ਲਓ, ਕੋਈ ਲੀਡਰ ਆ, ਕੋਈ ਜਥੇਬੰਦੀ ਪੰਜਾਬ ਦੀ ਨਾ ਚੰਗੀ ਸੋਚ ਰੱਖਣ ਵਾਲੀ ਕੋਈ ਵੀ ਨਹੀਂ। ਮੇਰੇ ਸਾਲੇ ਸਾਰੇ ਖਾਨਸੂਰੇ ਆ, ਕੁਰਸੀਆਂ ਦੇ ਭੁੱਖੇ। ਕਿਸੇ ਨੇ ਕਦੇ ਗੱਲ ਨਹੀਂ ਕੀਤੀ ਕਿ ਸਾਡੇ ਪੰਜਾਬ ਦੇ ਵਿੱਚ ਆਹ ਮੁੱਦੇ ਆ, ਇਹਨਾਂ ਨੂੰ ਹੱਲ ਕਰੀਏ। ਆਹ ਵੋਟਾਂ ਦੇ ਵਿੱਚ ਨਾ ਪੂਛਾਂ ਚੱਕੀਆਂ ਵੀਆਂ ਇਹਨਾਂ ਦੀਆਂ ਇੱਕ ਦੂਜੇ ਨੂੰ ਜਿਤਾਉਣ ਨੂੰ। ਇੱਥੋਂ ਤੱਕ ਵੀ ਪਤਾ ਕਿ ਪੰਥ ਦਾ ਨਾਮ ਤੇ ਗਦਾਰੀ ਕਰਦੇ, ਪੰਜਾਬ ਦੇ ਸਿੱਖਾਂ ਨਾਲ ਗਦਾਰੀ। ਅੰਮ੍ਰਿਤਪਾਲ ਨੂੰ ਜਦੋਂ ਫੜਾਇਆ ਨਾ, ਜਿਹੜੀ ਪੰਥਕ ਜਥੇਬੰਦੀ ਅੱਜ ਅਕਾਲੀ ਦਲ ਬਣੀ ਵੀ ਹੈ, ਤੇ ਉਹ ਸਿਮਰਤ ਕੌਰ, ਹਰਸਿਮਰਤ ਕੌਰ ਰੌਲਾ ਪਾਉਂਦੀ ਸੀ, ਇਹਨੂੰ ਫੜਦੇ ਨਹੀਂ, ਇਹਨੂੰ ਫੜਦੇ ਨਹੀਂ, ਤੇ ਮੁੜ ਕੇ ਕਦੇ ਨਾਟਕ ਕਰਦੀ ਹੈ ਬੰਦੀ ਸਿੰਘਾਂ ਦੇ ਨਾਂ ਤੇ। ਦੇਖ ਲਓ ਪੰਜਾਬ ਦਾ ਹਾਲ, ਜਿਹੜੀ ਕਿ ਸਿੱਖਾਂ ਦੀ ਸਿਰਮੌਰ ਸੰਸਥਾ ਜਥੇਬੰਦੀ ਪੰਜਾਬ ਦੇ ਵਿੱਚ ਅਕਾਲੀ ਪਾਰਟੀ ਦੇ ਨਾਂ ਤੇ ਗਦਾਰੀ ਕਰ ਰਹੀ ਹੈ, ਤੇ ਇਹਦੇ ਵਿੱਚ ਕੰਮ ਕਰਨ ਵਾਲੇ ਲੋਕ ਵੀ ਗਦਾਰ ਹੈ। ਸਾਨੂੰ ਇਹ ਨਹੀਂ, ਅਸੀਂ ਤਾਂ ਸਿਰਫ ਇੰਨਾ ਕੁ ਜਾਣਦੇ ਹਾਂ ਦੋਸਤੋ, ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਪੁੱਤ ਨੂੰ ਵਰਤ ਕੇ, ਉਹਦੇ ਮੋਢੇ ਤੇ ਰੱਖ ਕੇ, ਚਲਾ ਕੇ ਉਹਦੀ ਕਿਸੇ ਨੇ ਹਮਾਇਤ ਨਹੀਂ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਦੀ। ਸਰਕਾਰ ਨੇ ਸਮਾਂ ਵੀ ਦਿੱਤਾ, 10 ਦਿਨਾਂ ਮਗਰੋਂ ਗ੍ਰਿਫਤਾਰੀ ਵਿਖਾਈ ਆ। ਤੁਹਾਨੂੰ ਪਤਾ 10 ਤੋਂ ਕਾਫੀ ਦਿਨ, ਜਾਣੀ ਮੇਰੇ ਕਹਿਣ ਦਾ ਭਾਵ ਕਿੰਨੇ ਸਮੇਂ ਬਾਅਦ ਗ੍ਰਿਫਤਾਰੀ ਵਿਖਾਈ ਆ ਉਹਦੀ। ਫੜ ਲਿਆ ਸੀ, ਸਰਕਾਰ ਦੇ ਕੋਲ ਸੀ, ਪਰ ਸਰਕਾਰ ਵੇਖ ਲਈ ਸੀ ਲੋਕਾਂ ਦੇ ਲੱਛਣ ਵੀ ਲੋਕ ਇਕੱਠੇ ਹੁੰਦੇ ਆ ਕਿ ਨਹੀਂ। ਤੁਸੀਂ ਲੋਕਾਂ ਨੇ ਉਹਦੀ ਮਦਦ ਨਹੀਂ ਕੀਤੀ ਅੰਮ੍ਰਿਤਪਾਲ ਦੀ, ਤੇ ਸਰਕਾਰ ਨੇ ਫਿਰ ਕਾਗਜ਼ੀ ਆਪਦੀ ਕਾਰਵਾਈ ਵਿਖਾ ਕੇ ਫਿਰ ਬਾਅਦ ਦੇ ਵਿੱਚ ਗ੍ਰਿਫਤਾਰੀ ਪਾ ਕੇ ਵਿਖਾਈ ਹੈ। ਕਿੱਡੀ ਵੱਡੀ ਇਹ ਇੱਕ ਦੁਖਦਾਈ ਸਾਡੇ ਜੀਵਨ ਦਾ ਇੱਕ ਪਹਿਲੂ ਹੈ। ਜਿਵੇਂ ਤੁਸੀਂ ਹੁਣ ਦਰਦ ਸਮਝਦੇ ਹੋ, ਇੱਕ ਮਾਂ ਦੇ ਪੁੱਤ ਨੇ ਪੰਜਾਬ ਦੇ ਵਾਸਤੇ ਕੰਮ ਕੀਤਾ ਤੇ ਉਹਨੂੰ ਜੇਲ੍ਹ ਦੇ ਵਿੱਚ ਮਾਨ ਸਰਕਾਰ ਨੇ ਬੰਦ ਕਰ ਦਿੱਤਾ। ਇੱਕ ਨਹੀਂ, ਬਹੁਤ ਸਾਰੇ ਬੰਦੇ ਅਜਿਹੇ ਆ ਜਿਹੜੇ ਚੰਗੀ ਸੋਚ ਰੱਖਣ ਵਾਲੇ ਆ, ਪਰ ਉਹ ਡਰਦੇ ਬਾਈ ਜੀ ਅੱਗੇ ਨਹੀਂ ਆਉਂਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਤਾਂ ਬਾਈ ਮੂਹਰੇ ਹੋ ਜਾਂਗੇ, ਇਹਨਾਂ ਲੋਕਾਂ ਦੇ ਵਿੱਚੋਂ ਨਿਕਲਣਾ ਕੱਖ ਨਹੀਂਗਾ। ਅਜੇ ਵੀ ਮੌਕਾ ਹੈ, ਜਿਵੇਂ ਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਓ। ਇਹ ਜਿਹੜੀ ਅਕਾਲੀ ਪਾਰਟੀ, ਅਖੌਤੀ ਅਕਾਲੀ ਪਾਰਟੀ ਹੈ, ਉਹ ਜਿਹੇ ਬੰਦਿਆਂ ਨੂੰ ਸਬਕ ਸਿਖਾਓ, ਹਰਾਓ। ਸਮਾਂ ਆਊਗਾ, ਇਹ ਜਿਹੜੇ ਅਕਾਲੀ ਬਣੇ ਫਿਰਦੇ ਨਾ ਝੂਠੇ ਅਕਾਲੀ, ਪੰਥ ਦੇ ਗਦਾਰ, ਇਹਨਾਂ ਦੇ ਪੈਣਗੀਆਂ। ਇਹ ਪੰਜਾਬ ਦੇ ਲੋਕਾਂ ਦੇ ਵਿੱਚ ਰੋਹ ਜਾਗੂਗਾ ਤੇ ਇਹਨਾਂ ਦੇ ਪੈਣਗੀਆਂ ਵੀ। ਇਹ ਗਦਾਰ ਬੰਦੇ ਆ, ਪੰਥ ਦੇ ਨਾਂ ਤੇ ਪੰਜਾਬ ਦੇ ਸਿੱਖਾਂ ਨਾਲ, ਸਾਰੀ ਸਿੱਖ ਕੌਮ ਨਾਲ ਹੀ ਇਹ ਧਰੋਹ ਕਮਾ ਰਹੇ ਆ। ਜਾਗੋ। ਦੂਜੀ ਗੱਲ ਇਹ ਆ ਦੋਸਤੋ, ਪੰਜਾਬ ਦੇ ਵਿੱਚ ਅੱਜ ਵੀ ਇਹਨਾਂ ਲੀਡਰ ਲੋਕਾਂ ਨੇ ਬੋਰੀਆਂ ਦੀਆਂ ਬੋਰੀਆਂ ਪੋਸਤ ਖਪਾਉਣਾ, ਆਪਦੇ ਚਹੇਤਿਆਂ ਨੂੰ ਖਵਾਉਣਾ ਵੀ ਹੈ, ਅਫੀਮ ਦੀ ਵਰਤੋਂ ਵੀ ਚੱਲੂਗੀ। ਪਰ ਜਿਹੜੀ ਇਹ ਫੜੀ ਜਾਂਦੀ ਹੈ ਨਾ, ਜਿਹੜੀ ਫੜੀ ਜਾਂਦੀ ਹੈ, ਪੋਸਤ ਫੜਿਆ ਜਾਂਦਾ, ਅਫੀਮ ਫੜੀ ਜਾਂਦੀ ਹੈ, ਇਹ ਪੁਲਿਸ ਵਾਲੇ ਇਹਨਾਂ ਨੂੰ ਦਿੰਦੇ ਆ ਤੇ ਮੋਟਾ ਪੈਸਾ ਬਟੋਰਦੇ ਆ। ਅਜਿਹਾ ਨਹੀਂ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਜੇ ਇਹਦੀ ਖਸਖਸ ਦੀ ਖੇਤੀ ਹੁੰਦੀ ਹੈ ਜਾਂ ਇਹਦੇ ਠੇਕੇ ਖੁੱਲ੍ਹਦੇ ਆ, ਤਾਂ ਫਿਰ ਇਹ ਸਮਝ ਲਓ ਫਿਰ ਸਾਰਿਆਂ ਨਾਲ ਨਿਆਂ ਹੈ। ਨਹੀਂ ਤਾਂ ਪੰਜਾਬ ਸਰਕਾਰ, ਪੰਜਾਬ ਦੇ ਰਾਜਨੀਤਿਕ ਲੋਕ ਪੰਜਾਬ ਵਾਸੀਆਂ ਨਾਲ ਧਰੋਹ ਕਮਾ ਰਹੇ ਹੈ। ਅਜਿਹੇ ਲੋਕਾਂ ਨੂੰ ਕੋਈ ਲੀਡਰਸ਼ਿਪ ਦਾ ਹੱਕ ਨਹੀਂ, ਕੋਈ ਕੁਰਸੀ ਤੇ ਬਹਿਣ ਦਾ ਅਧਿਕਾਰ ਨਹੀਂ। ਇਸ ਕਰਕੇ ਬੇਸ਼ੱਕ ਕੋਈ ਵੀ ਬੰਦਾ ਆਪੋ ਆਪਣੇ ਜ਼ਿਲ੍ਹੇ ਦੇ ਵਿੱਚੋਂ, ਹੁਣ ਨਹੀਂ ਤਾਂ ਅਗਾਂਹ ਬਈ ਅਸੀਂ ਤਾਂ ਰੌਲਾ ਪਾਉਣਾ, ਚੰਗੇ ਬੰਦੇ ਪੰਜਾਬ ਦੇ ਵਿੱਚ ਜਦੋਂ ਨਿੱਤਰ ਕੇ ਮੈਦਾਨ ਦੇ ਵਿੱਚ ਆਉਣਗੇ ਤਾਂ ਪੰਜਾਬ ਦੀ ਨੁਹਾਰ ਬਦਲਣੀ ਹੈ। ਤਾਂ ਜਿਹੜੀ ਪੰਜਾਬ ਦੀ ਪੜ੍ਹਾਈ ਤੋਂ ਲੈ ਕੇ ਕਾਰੋਬਾਰ ਸਾਰੇ ਸਹੀ ਦਿਸ਼ਾ ਵੱਲ ਜਾਣਗੇ, ਨਹੀਂ ਤਾਂ ਇਹੋ ਹਾਲ ਹੋਊਗਾ ਤੇ ਇਹ ਰਾਜਨੀਤਿਕ ਲੋਕ ਲਾਹਾ ਲੈਂਦੇ ਰਹਿਣਗੇ, ਕੁੱਟਦੇ ਰਹਿਣਗੇ ਤੁਹਾਨੂੰ। ਸੋ ਦੋਸਤੋ, ਧਿਆਨ ਦਿਓ ਇਸ ਗੱਲ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।